ਦੂਜੇ ਦਿਨ ਉਹਨਾਂ ਨੇ ਟਾਈਮ ਸਾਨੂੰ ਬ- ਮਤਲਬ ਬਾਰਾਂ ਵਜੇ ਬਰਾਤ ਪਹੁੰਚਣ ਦਾ ਸੀਗਾ ਤੇ ਇੱਕ ਵਜੇ ਸਾਡੇ ਨਿਕਾਹ ਦਾ ਟਾਈਮ ਮੁਕਰਰਾ ਸੀਗਾ। ਜਿਹੜੇ ਮਤਲਬ ਬਾਰਾਂ ਇੱਕ ਦੇ ਇੱਕ ਤੋਂ ਟਾਈਮ ਲੰਘ ਗਿਆ, ਫਿਰ ਸਾਨੂੰ ਮਤਲਬ ਉਸ ਗੱਲ ਦੀ ਚਿੰਤਾ ਹੋ ਗਈ ਵੀ ਕੀ ਗੱਲ ਹੋ ਗਈ, ਬਰਾਤ ਪਹੁੰਚੀ ਕਿਉਂ ਨਹੀਂ। ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਵੀ ਸਾਡੇ ਬਰਾਤ ਨਹੀਂ ਆਈ, ਕੀ ਗੱਲ ਹੋਈ। ਉਹਨਾਂ ਰਿਸ਼ਤੇਦਾਰਾਂ ਨੇ ਹੀ ਸਾਨੂੰ ਦੱਸਿਆ ਕਿ ਸਾਨੂੰ ਤੇ ਬਰਾਤ ਦਾ ਜਵਾਬ ਦਿੱਤਾ ਹੋਇਆ ਉਹਨਾਂ ਨੇ ਕਿ ਆਪਾਂ ਬਰਾਤ ਲੈ ਕੇ ਨਹੀਂ ਜਾਣਾ ਉੱਥੇ। ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਹੈ, ਕਿਉਂ ਜਵਾਬ ਦਿੱਤਾ, ਕੀ ਗੱਲ ਹੋ ਗਈ। ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਮਤਲਬ ਦਾਜ ਸਾਡੀ ਮਰ- ਮਨ ਮਸ- ਪਸੰਦ ਦਾ ਨਹੀਂ ਹੈਗਾ, ਘੱਟ ਦਿੰਦੇ ਪਏ ਹੈ। ਹਾਜੀਪੁਰ ਥਾਣਾ ਐਸਐਚਓ ਸਾਹਿਬ ਦੇ ਗਾੜੀ ਸ਼ਿਕਾਇਤ ਕੀਤੀ ਹੈ।
ਕੀ ਮੰਗ ਕਰਦੇ?
ਮੰਗ ਇਹ ਕਰਦੇ ਆ ਕਿ ਸਾਡੀ ਲੜਕੀ ਦੀ ਮਤਲਬ ਜਿਹੜੇ ਰਿਸ਼ਤਾ ਕਰਦੇ ਆ ਤੇ ਉਹ ਨਿਕਾਹ ਗਿਣਿਆ ਜਾਂਦਾ ਹੈ ਕਿ ਅਸੀਂ ਦੂਸਰੀ ਜਗ੍ਹਾ ਇਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ। ਉਹ ਫਾਰਗਤੀ ਦੇਣਗੇ ਤੇ ਆਪਾਂ ਦੂਸਰੀ ਜਗ੍ਹਾ ਰਿਸ਼ਤਾ ਕਰ ਸਕਦੇ ਆ। ਜੇ ਆਪਾਂ ਫਾਰਗਤੀ ਲੈਣ ਜਾਂਦੇ ਆ ਤੇ ਅਗਲਿਆਂ ਨੇ ਦਸ ਜਾਂ ਵੀਹ ਲੱਖ ਦੀ ਡਿਮਾਂਡ ਦੇ ਦੇਣੀ ਹੈ। ਅਸੀਂ ਇੰਨੇ ਗਰੀਬ ਬੰਦੇ ਆ, ਅਸੀਂ ਪੈਸੇ ਦੇ ਨਹੀਂ ਸਕਦੇ। ਬਾਕੀ ਜਿਹੜਾ ਇਹ ਸਾਡਾ ਇਹਨਾਂ ਨੇ ਖਰਚਾ ਕਰਵਾਇਆ, ਇਹਦੀ ਅਸੀਂ ਮੰਗ ਕਰਦੇ ਆ। ਇਹ ਮੁਕਰਰ ਹੋਇਆ ਸੀ, ਇੱਕ ਮਹੀਨਾ ਪਹਿਲਾਂ ਸਾਡੇ ਰਿਸ਼ਤਾ ਹੋ ਗਿਆ ਸੀ ਤੇ ਚਾਰ ਤਰੀਕ ਨੂੰ ਸਾਡੇ ਦਿਨ ਵਾਰ ਤੈਅ ਹੋ ਗਿਆ। ਦੇਸੀ ਅਠਾਈ ਤਰੀਕ ਰੱਖੀ ਗਈ ਤੇ ਅਠਾਈ ਤਰੀਕ ਦਿਨ ਮਤਲਬ ਤੇਰਾਂ ਤਰੀਕ ਆਂਦੀ ਸੀ ਵਿਆਹ ਦੀ। ਚਾਰ ਦਿਨ ਬਾਅਦ ਰਿਸ਼ਤੇਦਾਰਾਂ ਨੇ ਸਾਨੂੰ ਕਿਹਾ ਵੀ ਇਹ ਰਿਸ਼ਤਾ ਮਤਲਬ ਵਿਆਹ ਜਿਹੜਾ ਅੱਗੇ ਪਿੱਛੇ ਕਰਨਾ ਹੈਗਾ। ਫਿਰ ਉਹਨਾਂ ਨੇ ਤਰੀਕ ਬਦਲ ਕੇ ਉਨੱਤੀ ਤਰੀਕ ਰੱਖੀ। ਵਿਆਹ ਦੀ ਤਰੀਕ ਸਾਡੀ ਆ ਗਈ ਚੌਦਾਂ ਤਰੀਕ ਜੀ ਬਰਾਤ ਦੀ, ਤੇ ਤੇਰਾਂ ਤਰੀਕ ਨੂੰ ਸਾਡੀ ਧਾਮ ਸੀਗੀ ਜੀ। ਤੇ ਵਿਆਹ ਦਾ ਬਿਲਕੁਲ ਪੂਰਾ ਅਸੀਂ ਮਤਲਬ ਜੋ ਵੀ ਆਮ ਸਮਾਜ ਦੇ ਹਿਸਾਬ ਨਾਲ ਖਾਣਾ ਲੰਗਰ ਚੱਲਦਾ ਪਿਆ ਸੀ। ਸਾਡੇ ਰਿਸ਼ਤੇਦਾਰ ਦੋ ਤਿੰਨ ਦਿਨ ਪਹਿਲਾਂ ਆ ਜਾਂਦੇ ਨੇ, ਬੈਠੇ ਸੀ, ਸਾਰਾ ਪਰਿਵਾਰ, ਪਿੰਡ ਦੇ ਵੀ ਆਏ ਸੀ ਧਾਮ ਖਾਣ ਵਾਸਤੇ। ਬੜਾ ਖੁਸ਼ੀ-ਖੁਸ਼ੀ ਨਾਲ ਮਾਹੌਲ ਸੀਗਾ। ਦੂਜੇ ਦਿਨ ਉਹਨਾਂ ਨੇ ਟਾਈਮ ਸਾਨੂੰ ਬ- ਮਤਲਬ ਬਾਰਾਂ ਵਜੇ ਬਰਾਤ ਪਹੁੰਚਣ ਦਾ ਸੀਗਾ ਤੇ ਇੱਕ ਵਜੇ ਸਾਡੇ ਨਿਕਾਹ ਦਾ ਟਾਈਮ ਮੁਕਰਰਾ ਸੀਗਾ। ਜਿਹੜੇ ਮਤਲਬ ਬਾਰਾਂ ਇੱਕ ਦੇ ਇੱਕ ਤੋਂ ਟਾਈਮ ਲੰਘ ਗਿਆ, ਫਿਰ ਸਾਨੂੰ ਮਤਲਬ ਉਸ ਗੱਲ ਦੀ ਚਿੰਤਾ ਹੋ ਗਈ ਵੀ ਕੀ ਗੱਲ ਹੋ ਗਈ, ਬਰਾਤ ਪਹੁੰਚੀ ਕਿਉਂ ਨਹੀਂ। ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਵੀ ਸਾਡੇ ਬਰਾਤ ਨਹੀਂ ਆਈ, ਕੀ ਗੱਲ ਹੋਈ। ਉਹਨਾਂ ਰਿਸ਼ਤੇਦਾਰਾਂ ਨੇ ਹੀ ਸਾਨੂੰ ਦੱਸਿਆ ਕਿ ਸਾਨੂੰ ਤੇ ਬਰਾਤ ਦਾ ਜਵਾਬ ਦਿੱਤਾ ਹੋਇਆ ਉਹਨਾਂ ਨੇ ਕਿ ਆਪਾਂ ਬਰਾਤ ਲੈ ਕੇ ਨਹੀਂ ਜਾਣਾ ਉੱਥੇ। ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਹੈ, ਕਿਉਂ ਜਵਾਬ ਦਿੱਤਾ, ਕੀ ਗੱਲ ਹੋ ਗਈ। ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਮਤਲਬ ਦਾਜ ਸਾਡੀ ਮਰ- ਮਨ ਮਸ- ਪਸੰਦ ਦਾ ਨਹੀਂ ਹੈਗਾ, ਘੱਟ ਦਿੰਦੇ ਪਏ ਹੈ। ਤੇ ਮੇਰੀਆਂ ਮਤਲਬ ਚਾਰ ਲੜਕੀਆਂ, ਮੈਂ ਤਿੰਨਾਂ ਲੜਕੀਆਂ ਨੂੰ ਅੱਗੇ ਦਾਜ ਦਿੱਤਾ ਸੀ। ਸਾਡਾ ਤੇ ਇਹ ਸੀਗਾ ਕਿ ਜਿੱਦਾਂ ਤਿੰਨਾਂ ਨੂੰ ਦਾਜ ਦਿੱਤਾ, ਇਦਾਂ ਹੀ ਇਹਨੂੰ ਵੀ ਦਾਜ ਦੇ ਕੇ ਤੋਰ ਦਈਏ ਹਸੀਅਤ ਦੇ ਮੁਤਾਬਕ। ਅਸੀਂ ਮਜ਼ਦੂਰ ਬੰਦੇ ਆ, ਡੰਗਰ ਪਸ਼ੂ ਪਾਲਣ ਵਾਲੇ ਬੰਦੇ ਆ ਅਸੀਂ, ਇੰਨਾ ਸਾਡੇ ਵਿੱਚ ਹਿੰਮਤ ਨਹੀਂ ਸੀਗੀ।
ਤੇ ਹੁਣ ਮਾਮਲੇ ਨੂੰ ਇਸ ਨੂੰ ਲੈ ਕੇ ਸ਼ਿਕਾਇਤ ਕੀਤੀ ਹੈ?
ਹੁਣ ਇਸ ਹਾਂਜੀ, ਇਸ ਮਾਮਲੇ ਨੂੰ ਲੈ ਕੇ ਅਸੀਂ ਹਾਜੀਪੁਰ ਥਾਣਾ ਐਸਐਚਓ ਸਾਹਿਬ ਦੇ ਗਾੜੀ ਸ਼ਿਕਾਇਤ ਕੀਤੀ ਹੈ।
ਕੀ ਮੰਗ ਕਰਦੇ?
ਮੰਗ ਇਹ ਕਰਦੇ ਆ ਕਿ ਸਾਡੀ ਲੜਕੀ ਦੀ ਮਤਲਬ ਜਿਹੜੇ ਰਿਸ਼ਤਾ ਕਰਦੇ ਆ ਤੇ ਉਹ ਨਿਕਾਹ ਗਿਣਿਆ ਜਾਂਦਾ ਹੈ ਕਿ ਅਸੀਂ ਦੂਸਰੀ ਜਗ੍ਹਾ ਇਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ। ਉਹ ਫਾਰਗਤੀ ਦੇਣਗੇ ਤੇ ਆਪਾਂ ਦੂਸਰੀ ਜਗ੍ਹਾ ਰਿਸ਼ਤਾ ਕਰ ਸਕਦੇ ਆ। ਜੇ ਆਪਾਂ ਫਾਰਗਤੀ ਲੈਣ ਜਾਂਦੇ ਆ ਤੇ ਅਗਲਿਆਂ ਨੇ ਦਸ ਜਾਂ ਵੀਹ ਲੱਖ ਦੀ ਡਿਮਾਂਡ ਦੇ ਦੇਣੀ ਹੈ। ਅਸੀਂ ਇੰਨੇ ਗਰੀਬ ਬੰਦੇ ਆ, ਅਸੀਂ ਪੈਸੇ ਦੇ ਨਹੀਂ ਸਕਦੇ। ਬਾਕੀ ਜਿਹੜਾ ਇਹ ਸਾਡਾ ਇਹਨਾਂ ਨੇ ਖਰਚਾ ਕਰਵਾਇਆ, ਇਹਦੀ ਅਸੀਂ ਮੰਗ ਕਰਦੇ ਆ।
ਭਾਜੀ, ਕੀ ਨਾਮ ਤੁਹਾਡਾ?
ਰੋਸ਼ਨਦੀਨ।
ਰੋਸ਼ਨ ਜੀ।
ਹਾਂਜੀ।
ਬੇਟੀ ਦਾ ਪ- ਪਰਿਵਾਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀਗਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਔਰ ਕੀ ਮੰਗ ਕਰਦੇ ਹੋ ਤੁਸੀਂ?
ਜੀ, ਮੈਂ ਤਾਂ ਮੰਗ ਇਹ ਕਰਦਾ, ਸਾਡੀ ਜ਼ਿੰਦਗੀ ਕੁੜੀ ਦੀ ਖਰਾਬ ਹੋ ਚੁੱਕੀ, ਇੱਜ਼ਤ ਕੁੜੀ ਦੀ ਬਿਲਕੁਲ ਖਰਾਬ ਹੈ। ਜੇ ਅਸੀਂ ਹੋਰ ਵੀ ਕਿਤੇ ਵੀ ਦਈਏ ਤੇ ਇਸ ਕੁੜੀ ਨੂੰ ਸਭ ਜ਼ਿੰਦਗੀ 'ਚ ਠੋ- ਬੋਲੀਆਂ ਠੋਕਰ ਚੱਲੀਆਂ ਹੀ ਰਹਿਣੀਆਂ ਹੈਂ। ਇਸ ਤਰ੍ਹਾਂ ਹੈ, ਜੇ ਹੁਣ ਉਹਨਾਂ ਨੂੰ ਅਸੀਂ ਵੀਹ ਲੱਖ ਰੁਪਈਆ ਦਿਆਂਗੇ ਤੇ ਇਹਦੀ ਫਾਰਗਤੀ ਲਿਆਂਗੇ। ਸਾਡੇ ਕੋਲੋਂ ਵੀਹ ਲੱਖ ਹੋਣਾ ਨਹੀਂ ਤੇ ਸਾਡੇ ਕੋਲ ਫਾਰਗਤੀ ਲਈ ਜਾਂਦੀ ਨਹੀਂ ਉਹਨਾਂ ਕੋਲੋਂ।
ਲੜਕੇ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਹੈ?
ਹੈਂ, ਹਾਂ, ਉਹਦੇ ਸਹੁਰੇ ਨਾਲ ਹੋਈ ਸੀ।
ਕੀ ਕਹਿ
ਤੇ ਮੈਂ ਉਹਨੂੰ ਕਿਹਾ ਤੂੰ ਆ ਜਾ।
ਹੂੰ।
ਹੈਂ, ਕਹਿੰਦਾ ਮੇਰੀ ਮਰਜ਼ੀ ਦੀ ਦਾਜ ਹੀ ਹੈ ਨਹੀਂ ਤੁਹਾਡੇ ਕੋਲ, ਮੇਰੀ ਮਰਜ਼ੀ ਦਾ ਉਹਦੇ ਕੋਲ।
ਯਾਨੀ ਦਾਜ ਕਾਰਨ ਦੱਸਿਆ ਉਹਨਾਂ ਨੇ?
ਹਾਂਜੀ। ਹਾਂਜੀ।
ਮਰਜ਼ੀ ਦਾ ਨਹੀਂ।
ਬਾਕੀ ਮੇਰੀ ਮਰਜ਼ੀ ਦਾ ਤੁਹਾਡੇ ਕੋਲ ਹੈ ਨਹੀਂ। ਮੈਂ ਕਿਹਾ ਯਾਰ, ਪਹਿਲਾਂ ਤੂੰ ਸਾਡੇ ਨਾਲ ਬੜਾ ਸੋਹਣਾ ਵਿਆਹ ਰੱਖਿਆ, ਗੱਲਾਂ ਬਾਤਾਂ ਚੱਲੀਆਂ ਰਹੀਆਂ, ਹੁਣ ਤੂੰ ਸਾਨੂੰ ਆ ਕੇ ਐਂਡ ਆ ਕੇ ਜਵਾਬ ਲੱਗ ਪਿਆ ਦੇਣ।
ਕੀ ਹੁਣ ਮੰਗ ਕਰਦੇ ਹੋ ਤੁਸੀਂ ਪੰਜਾਬ ਪੁਲਿਸ ਤੋਂ?
ਅਸੀਂ ਇਹ ਮੰਗ ਕਰਦੇ ਹਾਂ, ਜਿਹੜਾ ਸਾਡਾ ਖਰਚਾ ਹੈ ਇਹ ਮਿਲ ਜਾਏ, ਲੜਕੀ ਦੀ ਫਾਰਗਤ ਹੀ ਮਿਲ ਜਾਏ।
मौलवी जी, ਕੀ ਨਾਮ आपका?
शकील रहमान।
शकील जी, ए, क्या कहना चाहते हो जिस तरह लड़की की जिंदगी खराब हुई है?
देखो, हमारे इस्लाम के अंदर जो है, जब लड़की के इज़न हो जाते हैं, जिसको हम निकाह कहते हैं और अरबी में उसको अक़द कहते हैं, जब उसका निकाह हो जाता है तो फिर जब तक उसका वो तलाक ना हो तब तक वो दूसरी जगह शादी नहीं कर सकती है, क्योंकि हमारे यहाँ इस्लाम के अंदर ये भी है कि निकाह के ऊपर दूसरा निकाह हो सकता नहीं है।
जी। हम्म। हम्म।
तो मैं यहाँ का इमाम हूँ, निकाह भी आज मुझे ही पढ़ना था। तो जहाँ तक बात पहुँची कि इस तरह की जो ये घटना आज मैं भी पहली मर्तबा देख रहा हूँ, तो ये नाकाबिल कबूल है। इसलिए हमारी यही मांग है कि इनको इंसाफ दिया जाए और इस बच्चे के जो है तलाकनामा, यानी जिसको कहते हैं फ़रखती दिलवाई जाए।